ਕਿ ਕੁਝ ਦਸਤਾਰਧਾਰੀ
ਕਰਦੇ ਕਰਦੇ ਪਾਰ, ਪਾਪਾ ਨੂੰ ਪਾਰ ਕਰਦੇ ਟੀਵੀ ਦੀ ਆਵਾਜ਼। ਫੇਰ ਚਲੀ ਗਈ, ਫੇਰ ਉੱਥੇ ਚਲੀ ਗਈ ਗੈਸ।
ਕਿੱਥੇ ਨੂਰਾ?
ਮੈਂ ਉਹ ਉੱਥੇ ਗੈਸ ਕੋਲ ਚਲੀ ਜਾਂਦੀ।
ਕਿਵੇਂ?
ਚੌਂਕੀ ਰੱਖ ਕੇ ਗੈਸ ਕੋਲ ਚਲੀ ਜਾਂਦੀ, ਖੜੀ ਹੋ ਜਾਂਦੀ।
ਕੀ ਧਰਿਆ?
ਚਾਵਲ ਬਣਾਉਣੇ।
ਸਾਡੇ ਚੌਲ ਹੁੰਦੇ ਆ।
ਚਾਵਲ ਹੋਤੇ ਹੈ, ਰਾਈਸ।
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 ਜੇ ਭਗਵੰਤ ਮਾਨ ਨੇ ਕਹਿੰਦਾ, ਭਗਵੰਤ ਮਾਨ ਬਣਿਆ ਹੁੰਦਾ ਅਮਲੀ, ਕਹਿੰਦਾ ਇਹ ਰਾਈਸ ਰਾਈਸ ਖਾਊਂਗੀ ਤੇ
ਉਹ ਤਾਂ ਗਗਨੀ ਦੀਦੀ ਨੇ ਕਿਹਾ ਸੀ।
ਨਹੀਂ ਨਹੀਂ, ਉਹ ਭਗਵੰਤ ਮਾਨ ਵਾਲੀ ਵੀ ਗੱਲ ਆ। ਕਹਿੰਦਾ ਚੌਲ ਚੂਲ ਤਾਂ ਬਹੁਤ ਖਾਦੇ ਆ, ਕਹਿੰਦਾ ਐਂ ਕਰ ਤੂੰ ਰਾਈਸ ਲਿਆ ਦੋ ਪਲੇਟਾਂ।
ਮਿਆਉ, ਓਏ ਮਿਆਉ ਆ ਗਈ, ਓਏ ਮਿਆਉ ਆ
ਉਹ ਲਿਆ ਕੇ ਚੌਲ ਧਰ ਦਿੰਦਾ ਮੂਹਰੇ, ਆਹ ਹੁੰਦੇ ਆ ਰਾਈਸ ਕਹਿੰਦਾ।
ਨਹੀਂ।
ਇਹ ਸਾਡੇ ਕਹਿੰਦਾ ਇਹਨਾਂ ਨੂੰ ਚੌਲ ਕਹਿੰਦੇ ਆ। ਉਹ ਗੱਲ ਹੋ ਗਈ।
ਤੇ ਜਪਨੂੰ ਗਗਨੀ ਦੀਦੀ।
ਹਾਂ ਹਾਂ, ਉਹ ਤਾਂ ਰਾਈਸ ਹੀ ਕਿਹਾ ਸੀ ਉਹਨੇ, ਤਾਂ ਕੁਛ ਨਹੀਂ ਕਿਹਾ ਸੀਗਾ। ਉਹ ਕਹੀ ਜਾਂਦੀ ਸੀ, ਕਹਿੰਦੀ ਰਾਈਸ ਭਾਜੀ, ਰਾਈਸ ਹੋਰ ਲਓਗੇ ਭਾਜੀ ਰਾਈਸ? ਤੇ ਮੈਂ ਇਹਨੂੰ ਮਧੂ ਨੂੰ ਪਾਸੇ ਜਿਹੇ ਸੱਦ ਕੇ ਮੈਂ ਕਿਹਾ ਇਹਨੂੰ ਕਿ ਬਾਹਲੀ ਇੰਗਲਿਸ਼ ਨਾ ਘੋਟ। ਤੇ ਉਹਨਾਂ ਨੇ ਕੁਛ ਇੰਗਲਿਸ਼ ਚ ਮੰਗ ਲਿਆ ਨਾ, ਤੇ ਮੁੜ ਕੇ ਇਹਨੂੰ ਸਮਝ ਨਹੀਂ ਲੱਗਣੀ ਗੀ।
ਮੋਟਾ ਵੀਡੀਓ ਬਣਾਉਣੀ ਚਾਹੀਦੀ ਸੀ ਉਹ ਗੱਲ ਦੀ।
ਹੋਰ ਇਹ ਉਹੀ ਗੱਲ ਭਾਈ, ਨੀਤੂ ਕਹਿੰਦੀ ਦੀਦੀ ਸਪੂਨ ਦਿਓ। ਇਹ ਮਧੂ ਨੂੰ ਜਾ ਕੇ ਕਹਿੰਦੀ ਆਹ ਕੁਛ ਮੰਗਿਆ ਵਾ। ਉਹਨੇ ਚੱਕ ਕੇ ਚਮਚਾ ਫੜਾਤਾ। ਤੇ ਮੈਂ ਕਿਹਾ ਹੋ ਗਈ ਸੀ ਨਾ ਉਹੀ ਗੱਲ। ਸਪੂਨ ਤਾਂ ਮੈਨੂੰ ਵੀ ਹੁਣ ਤੇਰੇ ਆਈ ਤੋਂ ਪਤਾ ਲੱਗਿਆ ਚਮਚੇ ਨੂੰ ਕਹਿੰਦੇ ਆ।
ਹਾਂ, ਅੱਛਾ।
ਹੋਰ ਤੇ ਮੈਂ ਤਾਂ ਆਪ
ਕੜਛੀ ਨੂੰ ਕੀ ਕਹਿੰਦੇ ਆ?
ਕੜਛੀ ਨੂੰ ਕੜਛੀ।
ਲੈਡਲ।
ਉਹ ਮੇਰੇ ਭਾਵੇਂ ਤਾਂ ਕੜਛੀ ਕਹਿੰਦੇ ਆ।
ਭਾਂਡਿਆਂ ਦੀ ਵੀ ਇੰਗਲਿਸ਼ ਹੈਗੀ ਹੈ, ਸਮਝ ਆ ਕਿ ਹਰ ਚੀਜ਼ ਦੀ ਇੰਗਲਿਸ਼ ਹੈਗੀ ਹੈ। ਜੇ ਸਾਡੇ ਹਿੰਦੀ ਚ ਸਾਰੀ ਚੀਜ਼, ਪੰਜਾਬੀ ਚ ਸਾਰੀ ਚੀਜ਼ਾਂ ਦੀ ਪੰਜਾਬੀ ਹੈ ਨਾ ਬਣਾਈ ਹੋਈ, ਤੇ ਉਵੇਂ ਉਹਨਾਂ ਦੀ ਵੀ ਹੈਗੀ ਹੈ। ਫਰਕ ਬਸ ਇਹ ਹੈ ਕਿ ਜਿਹੜੇ ਅੰਗਰੇਜ਼ ਹੁੰਦੇ ਨੇ ਉਹ ਆਪਣਾ ਇੰਗਲਿਸ਼ 'ਚ ਹੀ ਸਾਰੀਆਂ ਚੀਜ਼ਾਂ ਨੂੰ ਬੋਲਣ ਚ ਬੋਲਦੇ ਨੇ, ਹਨਾ, ਲੈਂਦੇ ਨੇ, ਚੱਕਦੇ ਨੇ, ਹਨਾ, ਤੇ ਅਸੀਂ ਆਪਾਂ ਪੰਜਾਬੀ ਘੋਲਦੇ।
ਉਹ ਜੱਪੂ ਆ ਗਿਆ ਸਾਡਾ। ਕਿੱਥੋਂ ਆਇਆ? ਹਾਂ।
ਵਾਹ ਵਾਹ, ਕੀ ਕੀ?
ਬਾਲ ਆ, ਬਾਲ ਲੱਗਿਆ ਹੋਊ ਹੱਥ ਤੇ। ਬਾ ਕਹਿੰਦੀ ਆ, ਬਾਲ ਨੂੰ ਬਾਲ ਹੀ ਕਹਿੰਦੀ ਹੁੰਦੀ ਆ।
ਹੈ ਨਹੀਂ ਪੁੱਤ।
ਹੈ ਨਹੀਂ ਪੁੱਤ, ਲੈ ਗਿਆ।
ਬਾਲ ਤੇ ਹੈ ਨਹੀਂ।
ਲੈ ਗਿਆ ਨੂਰ।
ਹੈਂ? ਕੀ ਕੀ ਕੀਤਾ? ਕੁਛ ਨਹੀਂ ਹੋਇਆ।
ਹੈ ਨੀ ਗਾ।
ਆਇਆ ਦਰਦ ਹੁੰਦਾ ਹੋਣਾ ਇਹਦਾ, ਮਾਸ ਜੀ ਉਹ ਨਹੀਂ ਹੁੰਦੀ ਕੋਰਨ।
ਬਾ ਉਹਨੂੰ ਵਾਲ ਕਹੀ ਜਾਂਦੀ ਆ।
ਕੰਨ, ਉਹ, ਇਹਦੀ ਨਾਖੂਨਾਂ ਦੇ ਕੋਨਾਂ ਦੀ।
ਹੂੰ ਹੂੰ ਕੀ ਆ ਪੁੱਤ ਓਏ?
ਕੋਰ ਦੀ ਆ ਤੇ ਉਹ ਕਰਨੀ ਪਏਗੀ ਨੇਲ ਕਟਰ ਨੂੰ।
ਨੂਰਾ।
ਤੂੰ ਤੇ ਮੈਂ ਤਾਂ ਕਿਵੇਂ ਕਰਦਾ ਨਾ?
332 ਭਾਰਤ ਵਾਪਸ ਭੇਜ ਚੁੱਕਾ ਅਮਰੀਕਾ।
ਹੈ ਨੂਰ?
ਨਹੀਂ, ਇੰਡੀਆ ਦੇ ਚੱਕ ਕੇ ਲਿਆਇਓ।
ਨੂਰ, ਇਹਨੂੰ ਬਾਹਰ ਰੱਖ ਕੇ ਆ।
ਆਏ ਹਾਏ, ਸਮੈਲ ਆ ਰਹੀ। ਬੰਦ ਕਰ, ਬੰਦ ਕਰ।
ਬੰਦ ਕਰਕੇ ਚੱਕ ਕੇ ਬਾਹਰ ਰੱਖਿਆ, ਇਹਨੂੰ ਬਾਹਰ ਰੱਖਿਆ।
ਬਾਹਰ ਰੱਖ ਕੇ ਉੱਥੇ ਜਿੱਥੋਂ ਲੈ ਕੇ ਆਏ ਸੀ। ਰੱਖਿਆ ਸੀ।
ਕੀ ਆ, ਸ਼ੈੱਲ ਆਉਂਦੀ ਆ ਚੋਂ? ਕਿਵੇਂ?
ਡਸਟਬਿਨ ਹੀ ਚੱਕ ਕੇ ਲਿਆਈ ਮੈਂ, ਚੌਂਕੀ ਉੱਤੇ ਧਰਤੀ ਹੈ ਨਾ, ਤੇ ਉਹਦੇ ਕਰਕੇ ਡਸਟਬਿਨ ਹੀ ਨੀਚੋਂ ਖਿੱਚ ਲਏ ਸਲੈਬ ਦੇ।
ਹੈ ਨੂਰ? ਲੈ, ਐਂ ਜੇ ਕਰਕੇ ਤਾਂ ਠੱਗਦੀ ਆ ਤੂੰ।
ਪਾਪਾ ਕੀ ਕਹਿੰਦਾ? ਅੰਗੂਰ ਤੋੜ। ਰੱਖ ਦੋ ਉੱਥੇ, ਉੱਥੇ ਰੱਖ ਦੋ ਹੁਣ। ਬਹੁਤ ਹੋ ਗਈਆਂ ਸਫਾਈਆਂ ਪੁੱਤ ਘਰ ਦੀਆਂ। ਹਾਂਜੀ। ਉਹ ਦੇਖ ਜਪਨੂਰ, ਤੂੰ ਗਿਰਨ ਵਾਲੇ ਕੰਮ ਕਰਦੀ ਹੈ ਨਾ ਹੁਣ ਪੂਰੇ। ਚਲੋ, ਚਲੋ, ਉੱਥੇ ਅੰਦਰ ਚਲੋ, ਆਏ ਅੰਦਰ ਚਲੋ। ਡਸਟਬਿਨ ਮੈਂ ਅੰਦਰ ਹੀ ਰੱਖਾਂ। ਇਸ ਟਾਈਮ ਕੌਣ ਲਗਾਉਂਦਾ ਪੌਦੇ? ਇੱਥੇ ਰੱਖਣਾ?
ਹੈਂ?
ਇੱਥੇ ਰੱਖਣਾ, ਜਪਨੂਰ ਨੇ ਪੱਟ ਦੇਣਾ।
ਰੱਖਾਂਗੇ ਪੌੜੀਆਂ 'ਚ। ਇਹਦਾ ਪਾਣੀ ਪਾਉਣ ਵਾਸਤੇ ਲਿਆਇਆ ਮੈਂ।
ਮਿੱਟੀ ਘੱਟ ਹੈ ਜੇ ਇਹਦੇ 'ਚ।
ਮਿੱਟੀ ਪਾਵਾਂਗੇ।
ਹੈਂ?
ਪਾਵਾਂਗੇ ਮਿੱਟੀ। ਇਹਦਾ ਨਾ ਮਿੱਟੀ ਜਮਾਉਣ ਵਾਸਤੇ ਕਿਹਾ ਮੈਂ।
ਇਹ ਲਿਆਂਦੀ ਕਿਉਂ ਘੱਟ ਹੈ? ਪੂਰਾ ਉੱਪਰ ਤੱਕ ਕਿਉਂ ਨਹੀਂ ਭਰਿਆ? ਥੋੜ੍ਹੀ ਜਿਹੀ ਲਿਫਾਫੇ 'ਚ ਪਾ ਲੈਣੀ ਸੀ।
ਜਵਾਕ ਨੇ ਅੱਧੀ ਰਾਤ ਰਾਤ ਰਹਿਣਾ ਪੈਣਾ।
ਹੈਂ? ਤੁਸੀਂ ਹੁਣ ਇੱਥੇ ਕੀ ਕਰ ਰਹੇ ਹੋ ਜਪਨੂਰ? ਤੂੰ ਤੇਰਾ ਰੋਜ਼ ਦਾ ਕੰਮ ਹੋ ਗਿਆ ਇੱਥੇ ਆਣਾ। ਚੱਲ ਨੀਚੇ ਉਤਰ, ਨੀਚੇ ਉਤਰੋ। ਪਾਪਾ ਦੇਖੀਂ ਕੀ ਕਰਦੇ ਪਏ ਨੇ ਉੱਧਰ। ਉਹ ਪਾਪਾ ਕੀ ਕਰੀ ਜਾਂਦੇ ਦੇਖੀਂ।
ਨੂਰੀ।
ਆਨੇ ਨਹੀਂ ਆਣਾ ਇੱਧਰ।
ਨੂਰੀ।
ਉਹ ਚੜ੍ਹ ਗਈ ਫਿਰ ਉੱਪਰ।
ਪੌੜੀਆਂ 'ਚ ਰੱਖਦਾ ਇੱਥੇ, ਤਾਂ ਨੇ ਖਰਾਬ ਕਰ ਦੇਣਾ ਬੂਟਾ। ਆਏ।
ਹਾਂ, ਇੱਥੇ ਰੱਖ ਦੋ ਦੂਜੀ ਤੀਜੀ ਪੌੜੀ ਤੇ।
ਲੈ ਹੁਣ।
ਇਹ ਸਟੈਂਡ ਨਹੀਂ ਹੋਏਗਾ ਇਹਦੇ 'ਚ ਨਾ, ਥੋੜ੍ਹਾ ਜਿਹਾ ਉਹ ਚਾਹੀਦਾ, ਮਿੱਟੀ ਚਾਹੀਦੀ ਹੈ ਤਾਂ ਥੋੜ੍ਹਾ ਜਿਹਾ ਰੋਜ਼ ਸਟੈਂਡ।
ਹੁਣ
ਲੈ, ਮੈਂ ਨਾ ਇੱਥੇ ਜੀ ਕਰਦਾ ਸੀ ਮੇਰਾ ਇਹ ਜਗ੍ਹਾ ਤੇ ਰੱਖਣ ਦਾ, ਜਿੱਥੇ ਆਪਾਂ ਰੱਖਿਆ ਸੀ ਪਹਿਲੇ। ਇੱਥੇ ਦੋ ਪੌਦੇ ਬੜੇ ਸੋਹਣੇ ਲੱਗੇ।
ਖਰਾਬ ਕਰ ਦੇਣਾ ਇਹ, ਵੱਡੀ ਹੋ ਜਾਂਦੇ ਥੋੜ੍ਹੀ, ਫੇਰ ਰੱਖਾਂਗੇ ਇੱਥੇ।
ਹੈਂ?
ਫੇਰ ਰੱਖਾਂਗੇ, ਵੱਡੀ ਹੋ ਗਈ ਜਦੋਂ ਥੋੜ੍ਹੀ।
ਦੋ ਪੌਦੇ ਜਾਂ ਇੱਕ ਹੀ, ਇੱਕ ਸੋਹਣਾ ਲੱਗੂ ਚਾਹੇ ਦੋ, ਇੱਕ ਇੱਧਰ ਤੇ ਇੱਕ ਉੱਧਰ।
ਇਹ ਜੀ ਉਹ ਲਿਆ ਕੇ ਰੱਖਾਂਗੇ ਜਿਹੜਾ ਇੱਕ ਤੂੰ ਕਹਿੰਦੀ ਸੀਗੀ, ਇੱਕ ਮੈਂ ਕਹਿੰਦਾ ਸੀ ਸੋਹਣਾ।
ਉਹ ਮੈਂ ਜਿਹੜਾ ਇੱਧਰ ਕੰਢਿਆਂ ਜਿਹਾ ਵਾਲਾ, ਉਹ ਜਿਹੜਾ ਵੱਡਾ ਹੈ ਨਹੀਂ ਸੀ, ਇੱਕੋ ਜਿਹੇ ਲੱਗੇ ਸੀ ਕਿੰਨੇ
ਹਾਂ, ਪੇੜ ਜਿਹੇ। ਬੜਾ ਸੋਹਣਾ ਲੱਗਦਾ।
ਇੱਥੇ ਸੋਹਣਾ ਤੇ ਇੱਥੇ ਵੀ ਲੱਗੇਗਾ।
ਇੱਥੇ ਲੱਗੂਗਾ ਉਹ ਸੋਹਣਾ ਜਿਹੜਾ ਮੈਂ ਕਹਿੰਦਾ ਸੀਗਾ।
ਜਗ੍ਹਾ ਨਹੀਂ ਘੇਰਨੀ। ਇੱਥੇ ਤਾਂ ਨਿੱਕੇ ਨਿੱਕੇ ਪੌਦੇ ਸੋਹਣੇ ਲੱਗਦੇ ਨੇ।
ਹੁਣ ਅੰਦਰ ਆ ਜਾਓ। ਤੇ ਉਹ ਸਿੰਕ ਨਹੀਂ ਸਹੀ ਕੀਤੀ?
ਸਿੰਕ ਉਹ ਟੁੱਟ ਗਈ ਯਾਰ, ਜਿਆਦਾ ਉਹ ਸਿੰਕ ਜਾਂ ਮੇਰੇ ਨਾਲ ਚੱਲ ਵੜ।
ਹੁਣ ਨਹੀਂ ਜਾ ਰਹੀ ਮੈਂ, ਹੁਣ ਹਨੇਰਾ ਆ। ਸਵੇਰੇ ਉਤਾਰ ਲਿਆਇਓ ਸਿਰਫ।
ਰੱਖਿਆਂ ਦਾ ਫਾਇਦਾ ਕੀ ਹੈ, ਉਹ ਫਿਰਦਾ ਪਰੇ।
ਉਹ ਪਤਾ ਕੀ, ਮੈਂ ਇਹਦੇ ਚ ਪਾਤਾ ਸੀ ਨਾ, ਤੇ ਇਸ਼ਮੀਤ ਨੇ ਨਾ ਜਾ ਕੇ ਉਹ ਪਿੱਛੇ ਨੂੰ ਚਾਰ ਕੱਢਤਾ, ਉਹ ਜਦੋਂ ਇਹਦੇ ਚ ਰੱਖਤਾ ਸੀ ਮੈਂ।
ਕਾਹਦੇ ਚ?
ਇਹਦੇ ਚ, ਲਾਲ ਵਾਲੇ ਚ। ਤੇ ਤੁਸੀਂ ਜਦੋਂ ਮੰਗਾਇਆ ਸੀ, ਉਹ ਤਾਂ ਕਰਕੇ ਪੁੱਠਾ ਚਲਾ ਗਿਆ।
ਗਮਲਾ ਪਿੰਡ ਪਿਆ ਤਾਂ।
ਹਾਂ, ਉਧਰ ਦੇਖਿਓ, ਉਧਰ, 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 ਜਪਨੂਰ ਨੂੰ।
ਉਹ ਮਿੱਟੀ, ਕਿਉਂਕਿ ਵਾਹਣ ਦੀ ਚਾਹੀਦੀ ਹੁੰਦੀ ਹੈ ਕਿ ਵਾਹਣ ਦੀ ਮਿੱਟੀ ਨਹੀਂ ਸਾਨੂੰ ਮਿਲ ਰਹੀ ਸੀਗੀ।
ਭਾਂਡੇ ਧੋ ਰਹੀ ਜੇ ਸਾਬਣ ਨਾਲ।
ਫਿਰ ਚਲੋ ਰੋਡ ਸਾਡਾ ਨਾ ਬਣ ਰਿਹਾ ਹੈਗਾ ਤੇ ਉਹਦਾ ਕਰਕੇ ਤੇ ਟੋਹਾ ਪੱਟਿਆ ਹੋਇਆ ਸੀ, ਉੱਥੋਂ ਫਿਰ ਮੈਂ ਗਮਲਾ ਭਰ ਕੇ ਲਿਆਇਆ ਤੇ ਨਾਗਮਣੀ ਦਾ ਬੂਟਾ ਸੀਗਾ ਤੇ ਉਹ ਲਾਇਆ। ਹੁਣ ਸ਼ਾਇਦ ਰਮਣ ਸੈਟਿੰਗ ਕਰ, ਰਮਣਾ ਕਰਤਾ ਸੈੱਟ?
ਇੱਧਰ ਪੌੜੀਆਂ ਤੇ ਰੱਖਿਆ।
ਹੈ?
ਇੱਧਰ ਸਾਈਡ ਤੇ ਕਰਕੇ ਰੱਖਤਾ, ਆਹ ਰੱਖਤਾ, ਉਧਰ ਨਹੀਂ ਰੱਖਿਆ।
ਅੱਛਾ, ਅੱਛਾ।
ਉਧਰੋਂ ਜਪਨੂਰ ਨੇ ਹੱਥ ਮਾਰ ਕੇ ਨਾ ਗ੍ਰਿਲ ਵੱਲੋਂ ਤੇ ਖਿੱਚ ਲੈਣਾ। ਹੱਥ ਮਾਰ ਲੇਗੀ ਤੇ ਮੈਂ ਇੱਧਰ ਰੱਖਤਾ ਦੀਵਾਰ ਦੇ ਨਾਲ।
ਚਲ ਕੱਲ੍ਹ ਨੂੰ ਸਹੀ, ਕੱਲ੍ਹ ਨੂੰ ਫਿਰ ਸੈੱਟ ਕਰਕੇ ਨਾ।
ਸਾਰਿਆਂ ਨੂੰ ਨਾ ਹੁਣ ਇੱਕ ਇੱਕ ਕਰਕੇ ਸੈੱਟ ਕਰ ਲਿਆ। ਸਾਰੇ ਪੌਦਿਆਂ ਨੂੰ ਅਸੀਂ ਲਾਈਨ ਵਾਈਜ਼ ਪੌੜੀਆਂ 'ਚ ਰੱਖਾਂਗੇ ਤੇ ਜਿਹੜੇ ਉੱਪਰ ਦੋ ਰੱਖੇ ਨੇ ਉਹਨਾਂ ਨੂੰ ਵੀ ਥੱਲੇ ਲਿਆਵਾਂਗੇ। ਤੇ ਤਾਂ ਕਰਕੇ
ਉਹ ਮੈਨੂੰ ਮੁੱਢ ਤੋਂ ਹੀ ਸ਼ੌਂਕ ਆ, ਜਿਵੇਂ ਹੁਣ ਮੰਨ ਕੇ ਚਲੋ ਸੁਬਾਹ ਉੱਠ ਕੇ ਆਪਾਂ ਬਾਹਰ ਜਾਂਦੇ ਹਾਂ, ਹਰੇਵਾਈ ਮੱਥੇ ਲੱਗੇ ਹਨਾ, ਤੇ ਜਾਂ ਕੋਈ ਬਾਹਰੋਂ ਅੰਦਰ ਆਵੇ ਆਪਣੇ ਘਰ ਹਨਾ, ਤੇ ਉਹ ਸੋਹਣੀ ਲੱਗਦੀ ਹੈ ਚੀਜ਼ ਹਰੇਵਾਈ ਜੀ। ਤੇ ਤਾਂ ਕਰਕੇ ਮੈਂ ਸ਼ੌਂਕ ਮੁੱਢ ਤੋਂ ਸੀਗਾ ਜਿਹੜਾ ਅੱਜ ਆ ਕੇ ਪੂਰਾ ਹੋਇਆ ਤੇ ਰਮਨ ਦੀ ਵਜ੍ਹਾ ਨਾਲ ਹੋਇਆ ਹੈਗਾ। ਤੇ ਨਹੀਂ ਮੈਂ ਤਾਂ ਕਿੱਥੇ ਸ਼ੌਂਕ ਪੂਰਾ ਕਰ ਸਕਣਾ ਸੀਗਾ, ਮੇਰੇ ਸੁਪਨੇ ਸੀਗੇ।
ਬਾਕੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਤੁਸੀਂ ਵੀਡੀਓ ਦੇਖਦੇ ਹੋ ਹਨਾ, ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ। ਮੈਂ ਨਾ ਕੱਲ੍ਹ ਕਮੈਂਟ ਪੜ੍ਹਿਆ ਸੀ, ਉਹਦੇ ਵਿੱਚ ਆਇਆ ਸੀ ਕਿ ਤੁਹਾਡਾ ਲਿੰਕ ਸਾਨੂੰ ਆਂਦਾ ਨਹੀਂ ਹੈ, ਹੈਂ, ਤੇ ਉਹ ਕਹਿੰਦੇ ਆਪਾਂ ਸਰਚ ਕਰਕੇ ਕੱਢਣਾ ਪੈਂਦਾ। ਇਹ ਪ੍ਰੋਬਲਮ ਕਿਉਂ ਆਂਦੀ ਹੈ? ਇਹ ਸ਼ਾਇਦ ਪਿੱਛੋਂ YouTube ਕਰਦੇ ਆ ਕਿ ਨਹੀਂ ਕਰਦੇ ਹਨਾ, ਐਵੇਂ ਹੁੰਦਾ। ਤੇ ਤੁਸੀਂ ਸਰਚ ਕਰਕੇ ਦੇਖ ਲਿਆ ਕਰੋ। ਸਾਡੇ ਤੋਂ ਕਈ ਭੈਣ ਭਰਾ ਬਹੁਤ ਵਿਛੜ ਚੁੱਕੇ ਨੇ, ਬਹੁਤ ਮਤਲਬ ਕਿ ਉਹਨਾਂ ਨੂੰ ਵੀਡੀਓ ਪਹੁੰਚਦੀ ਵੀ ਨਹੀਂ, ਸ਼ਾਇਦ ਭੁੱਲ ਭੁੱਲ ਵੀ ਗਏ ਨੇ। ਪਰ ਉਹਨਾਂ ਨੇ ਇਹ ਚੀਜ਼ ਸ਼ਾਇਦ ਨਹੀਂ ਸੋਚੀ ਕਿ ਇੱਕ ਸ਼ਾਇਦ ਸਰਚ ਕਰਕੇ ਕਰ ਲਈਏ ਤੇ ਨਿਕਲ ਜਾਣ ਕਰਨਗੇ ਵਲੌਗ। ਤੇ ਇਸ ਚੀਜ਼ ਕਰਕੇ ਤੁਸੀਂ ਹੁਣ ਦੇਖ ਹੀ ਰਹੇ ਹੋ ਕਿ ਵੀਡੀਓ ਬਹੁਤ ਉਹ ਚੱਲ ਰਹੀ ਹੈ। ਮੈਂ ਹੀ ਕਹਿੰਦੀ ਕਿ
ਡਾਊਨ ਹੋ ਚੁੱਕਾ ਸਾਰਾ ਸਾਡਾ। ਤੇ ਵੀ ਤੁਸੀਂ ਇੱਕ ਜਦੋਂ ਵੀ ਜਿਹੜਾ ਵੀ ਭੈਣ ਭਰਾ ਨੂੰ ਵੀਡੀਓ ਮਿਲਦੀ ਆ, ਟਾਈਮ ਬਾਅਦ ਯਾਨੀ ਕਿ ਨੋਟੀਫਿਕੇਸ਼ਨ ਮਿਲਦੀ ਆ ਜਾਂ ਨਹੀਂ ਮਿਲਦੀ, ਹਨਾ? ਉਹਨਾਂ ਨੂੰ ਜਦੋਂ ਵੀ ਨੋਟੀਫਿਕੇਸ਼ਨ ਮਿਲੇ, ਠੀਕ ਹੈ, ਤੇ ਉਹ ਜਾਂ ਸਰਚ ਕਰੋ ਤੁਸੀਂ ਚੈਨਲ ਆਪਣਾ, ਹਨਾ?
ਇਹ ਗੱਲ ਸਾਨੂੰ ਬਾਰ-ਬਾਰ ਕਰਨੀ ਪੈਂਦੀ ਕੋਈ ਨਾ ਕੋਈ ਨਵਾਂ ਮੈਂਬਰ ਜੁੜੇਗਾ, ਸਬਸਕ੍ਰਾਈਬਰ ਜੁੜੇਗਾ, ਉਹਨੂੰ ਪਤਾ ਲੱਗ ਜੂਗਾ ਇਹ ਗੱਲ।
ਤੇ ਘੰਟੀ, ਜਿਹੜਾ ਘੰਟੀ
ਇਹ ਗੱਲ ਤਾਂ ਕਰਨੀ ਪੈਂਦੀ ਹੈ ਸਾਨੂੰ ਰਿਪੀਟ ਕਿ ਵੱਧ ਤੋਂ ਵੱਧ ਸ਼ੇਅਰ ਕਰੋ, ਬੈਲ ਆਈਕਨ ਦੇ ਨਾਲ ਦਬਾ
ਬੈਲ ਆਈਕਨ ਤੋਂ ਅਪਡੇਟ ਕਰਨਾ ਪੈਂਦਾ ਮੇਰੇ ਹਿਸਾਬ ਨਾਲ, ਉਹ ਨਾ ਆਲ ਤੇ ਕਰ ਦਿਆ ਕਰੋ। ਜਿਵੇਂ ਬੈਲ ਆਈਕਨ ਦੱਬਿਆ, ਫਿਰ ਥੱਲੇ ਤਿੰਨ ਫੰਕਸ਼ਨ ਖੁੱਲਦੇ ਆ, ਆਲ ਤੇ ਕਰਕੇ ਕਲਿੱਕ ਕਰ ਦਿਆ ਕਰੋ, ਫਿਰ ਰੋਜ਼ ਤੁਹਾਨੂੰ ਅਪਡੇਟ ਮਿਲਿਆ ਕਰੂਗੀ ਸਾਡੀ ਵੀਡੀਓ ਦੀ, ਹਨਾ? ਜਾਂ ਕੋਈ ਸ਼ਾਰਟ ਪਾਵਾਂਗੇ, ਠੀਕ ਹੈ, ਤੇ
ਨਹੀਂ ਤੇ ਸਰਚ ਕਰਕੇ ਤੇ ਆ ਹੀ ਜਾਂਦੇ, ਕਈ ਵਾਰੀ ਵੀਡੀਓ ਨਹੀਂ ਉੱਪਰ ਆਉਂਦੀ, ਉਹ ਦੇਖਣਾ ਪੈਂਦਾ।
ਨਹੀਂ, ਕਈ ਵਾਰ ਨਾ ਬੰਦਾ ਘੋਲ ਕਰ ਜਾਂਦਾ ਸਰਚ ਕਰਨ ਵੱਲੋਂ, ਹਨਾ? ਤੇ ਜਦੋਂ ਵੀ ਸਰਚ ਕਰਕੇ ਕੱਢਦੇ ਆ ਜਿਹੜੇ ਭੈਣ ਭਰਾ, ਉਹ ਕੇਰਾਂ ਤੁਸੀਂ ਇਹ ਗੱਲ ਜਿਹੜੀ ਭੈਣ ਨੇ ਕੱਲ੍ਹ ਕਮੈਂਟ ਕੀਤਾ ਸੀ, ਜਿਵੇਂ ਕਿ ਉਹ ਭੈਣ ਆ, ਹਨਾ, ਤੇ ਉਹ ਤੁਸੀਂ ਨਾ ਵੀ ਆਲ ਤੇ ਕਰਕੇ ਕਲਿੱਕ ਕਰ ਦਿਓ ਘੰਟੀ ਵਾਲਾ ਬਟਨ, ਫਿਰ ਆਟੋਮੈਟਿਕ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਕਰੂ। ਘੱਟੋ ਘੱਟ ਵੀ ਸਾਡੀ ਵੀਡੀਓ 8:30, 9 ਵਜੇ ਨੂੰ ਪੈ ਜਾਂਦੀ ਹੁੰਦੀ ਹੈ।
ਬਾਕੀ
ਕੀ ਕਹਿਣਾ ਵੀ 5-7 ਮਿੰਟ ਉੱਤੇ ਹੋ ਜਾਣ 9 ਤੋਂ।
ਬਾਕੀ ਸਾਰਿਆਂ ਨੇ ਜਪਨੂਰ ਦੀ ਗੱਡੀ ਦੀ ਵਧਾਈ ਦਿੱਤੀ ਤੇ ਚਲੋ ਕੋਈ ਨਹੀਂ, ਹਜੇ ਤੇ ਛੋਟੀ ਗੱਡੀ ਆ, ਤੁਹਾਡੇ ਸਦਕੇ ਹੀ ਵੱਡੀ ਗੱਡੀ ਵੀ ਲਈਏ ਤੇ ਜਿਹੜੀ ਬਾਹਰ ਟੂਰ ਤੇ ਜਾਣ ਵਾਲੀ ਗੱਡੀ ਹੋਵੇ, ਉਹ ਗੱਡੀ ਲਈਏ। ਤੇ ਇਸ ਲਈ ਤੁਸੀਂ ਦੱਬ ਕੇ ਸ਼ੇਅਰ ਕਰ ਦਿਆ ਕਰੋ ਵੀਡੀਓ, ਪਹਿਲੀ ਵੀਡੀਓ ਉਹਨਾਂ ਤੇ। ਇੱਕ ਚੀਜ਼ ਹੋਰ, ਅਗਲੇ ਮਹੀਨੇ ਚੜ੍ਹਦੇ ਹੀ, ਇਹ ਵੈਸੇ ਉਹ ਗੱਲ ਆਪਾਂ ਕਰਨੀ ਇਸ ਮਹੀਨੇ ਪੂਰੀ ਸੀ, ਪਰ ਇਸ ਮਹੀਨੇ ਨਹੀਂ ਪੂਰੀ ਕਰਾਂਗੇ, ਉਹ ਅਗਲੇ ਮਹੀਨੇ ਚੜ੍ਹਾਂਗੇ ਕਿ ਸਾਡਾ 1.5 ਲੱਖ ਸਬਸਕ੍ਰਾਈਬਰ ਜਿਹੜਾ ਤੁਹਾਡੀ ਵਜ੍ਹਾ ਕਰਕੇ ਹੋ ਗਿਆ ਏ, ਉਸ ਤੋਂ ਵਧੀ ਜਾ ਰਿਹਾ ਹੁਣ, ਉਹਦਾ ਆਪਾਂ ਛੋਟਾ ਜਿਹਾ ਸੈਲੀਬ੍ਰੇਟ ਕਰਾਂਗੇ, ਉਹ ਵੀ ਬਾਹਰ ਜਾ ਕੇ, ਪਰ ਕਰਾਂਗੇ ਅਗਲੇ ਮਹੀਨੇ ਨੂੰ, ਅਗਲੇ ਮਹੀਨੇ ਕਰਾਂਗੇ, ਇਸ ਮਹੀਨੇ ਨਹੀਂ। ਉਹ ਇਸ ਲਈ ਨਹੀਂ ਕਿਉਂਕਿ ਸ਼ਾਇਦ ਹਰਜੀਤ ਨੇ ਤੁਹਾਨੂੰ ਦੋ ਕੁ ਦਿਨ ਪਹਿਲੇ ਇੰਨੀ ਗੱਲ ਦੱਸੀ ਸੀ ਕਿ ਰਮਨ ਨੇ ਆਪਣੇ ਦੁੱਖ ਬਾਰੇ ਗੱਲ ਦੱਸਣੀ ਸੀ। ਉਹ ਗੱਲ ਵੀ ਮੈਂ ਜ਼ਰੂਰ ਦੱਸਾਂਗੀ। ਵੈਸੇ ਉਹ ਜਿਹੜੀ ਗੱਲ ਸੀ ਮੇਰੇ ਨਾਲ ਬੀਤੀ ਹੋਈ, ਹਨਾ, ਉਹ ਹਕੀਕਤ ਜਿਹੜੀ ਮੇਰੀ ਨਾਲ ਬੀਤੀ ਹੋਈ, ਉਹ ਇਹ ਸੀ ਗੱਲ ਕਿ ਉਹ ਮੇਰੇ ਨਾਲ, ਖੁਦ ਮੇਰੇ ਨਾਲ ਜੁੜੀ ਹੋਈ ਹੈ। ਉਹ ਮੈਂ ਤੁਹਾਨੂੰ ਕੱਲ੍ਹ ਦੇ ਵਲੌਗ 'ਚ ਦੱਸਾਂਗੀ, ਅੱਜ ਨਹੀਂ। ਉਹਦੀ ਜਿਹੜੀ ਡੇਟ ਸੀ ਨਾ, ਉਹ ਨਿਕਲ ਗਈ, ਉਹ ਚਲੀ ਗਈ ਪਿੱਛੇ, ਪਰ ਕੋਈ ਨਹੀਂ, ਮੈਂ ਉਹ ਗੱਲ ਵੀ ਤੁਹਾਡੇ ਨਾਲ ਸਾਂਝੀ ਸਾਰੀ ਕਰਾਂਗੀ।
ਬਾਕੀ ਡੇਟਾਂ ਨਿਕਲ ਜਾਂਦੀਆਂ, ਦਿਨ
ਸਮਾਂ ਤੇ ਨਿਕਲ ਹੀ ਜਾਂਦਾ, ਸਾਲ ਦੇ ਸਾਲ ਬਦਲ ਜਾਂਦਾ ਪਰ ਜਦੋਂ ਉਹੋ ਜਿਹੀ ਡੇਟ ਉਹ ਆ ਜਾਂਦੀ ਹੈ, ਉਹ ਜਿਹੜੇ ਪਿਛਲੇ ਸਾਡੇ ਨਾਲ ਬੀਤੇ ਹੋਏ ਦਿਨ ਹੁੰਦੇ ਆ ਨਾ, ਤੇ ਉਹ ਫਿਰ ਯਾਦ ਆ ਡੇਟ ਆਉਂਦੀ ਹੈ ਨਾ, ਉਹ ਦਿਨ ਯਾਦ ਆ ਜਾਂਦੇ ਨੇ।
ਜਿਹੜਾ ਉਹ ਉੱਥੇ ਹੀ ਖੜ੍ਹ ਜਾਂਦਾ। ਉੱਥੇ ਹੀ ਖੜ੍ਹ ਜਾਂਦੇ ਆ।
ਤੇ ਇਹ ਮਹੀਨਾ ਕੀ ਕਿਉਂ ਸੀ, 17 ਫਰਵਰੀ ਮੈਂ ਕਿਹਾ ਗਿਆ ਸੀ ਕਿ ਮੈਂ 17 ਫਰਵਰੀ, 17 ਫਰਵਰੀ ਕੀ ਸੀ, ਉਹ ਤੁਹਾਨੂੰ ਮੈਂ ਜ਼ਰੂਰ ਦੱਸਾਂਗੀ ਤੇ ਇੱਕ ਇੱਕ ਗੱਲ ਦੱਸੂੰਗੀ ਸਾਰੀ, ਹਨਾ। ਤੇ ਉਹ ਚੀਜ਼ ਦਾ ਜਿਹੜਾ ਮੇਰੇ ਨਾਲ ਹੈ ਗੱਲ ਹੈਗੀ ਹੈ, ਜਾਂ ਮੇਰੇ ਲਈ ਉਹ ਲਾਸਟ ਸ਼ਬਦ ਕੀ ਸੀ ਉਹਨਾਂ ਦੇ, ਜਿਨ੍ਹਾਂ ਨੇ ਜਿਹੜਾ ਸ਼ਾਇਦ ਮੈਂ ਸਾਰੀ ਉਮਰ ਨਹੀਂ ਭੁੱਲ ਸਕਦੀ, ਉਹ ਸ਼ਬਦ ਕੀ ਸੀ। ਉਹ ਚੀਜ਼ਾਂ ਦਾ ਤੁਹਾਨੂੰ ਮੈਂ ਕੱਲ੍ਹ ਜ਼ਰੂਰ ਦੱਸਾਂਗੀ ਨਵੇਂ ਵਲੋਗ ਦੇ ਨਾਲ। ਤੇ ਤੁਸੀਂ ਐਵੇਂ ਹੀ ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ, ਸਬਸਕ੍ਰਾਈਬ ਕਰਦੇ ਰਿਹਾ ਕਰੋ ਤੇ ਤੁਹਾਡੇ ਨਾਲ ਐਵੇਂ ਹੀ ਜੁੜੇ ਰਹੀਏ, ਤੁਸੀਂ ਸਾਡੇ ਨਾਲ ਜੁੜੇ ਰਹੀਓ। ਸਤਿ ਸ਼੍ਰੀ ਅਕਾਲ।